ਨਾ ਮੈਂ ਕਿਸੇ ਨੂੰ ਸਹੀ ਕਿਹਾ, ਨਾ ਮੈਂ ਕਿਸੇ ਨੂੰ ਗਲਤ ਕਿਹਾ। ਬਾਕੀ ਭੁੱਲ ਚੁੱਕ ਮਾਫ। ਨਾ ਮੈਂ ਕਿਸੇ ਦਾ ਦਿਲ ਦੁਖਾਉਣਾ ਸੀਗਾ, ਇਹ ਮੇਰਾ ਮਕਸਦ ਨਹੀਂ ਸੀਗਾ।
ਜਿੱਥੇ ਪੂਰੀ ਪੰਜਾਬੀ ਕਮਿਊਨਿਟੀ ਹਰਜਿੰਦਰ ਦੇ ਹੱਕ ਵਿੱਚ ਖੜੀ ਹੈ, ਉੱਥੇ ਹੀ ਕੁਝ ਦਿਨ ਪਹਿਲਾਂ ਗਾਇਕ dilpreet dhillon ਦੀ ਪਹਿਲੀ ਪਤਨੀ aamber dhaliwal ਨੇ ਲਾਈਵ ਆ ਕੇ ਇੱਕ ਵੀਡੀਓ ਪਾਈ ਸੀ। ਉਸ ਵੀਡੀਓ ਵਿੱਚ ਉਸ ਦਾ ਕਹਿਣਾ ਸੀ ਕਿ ਹਰਜਿੰਦਰ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਇਸ ਤੋਂ ਇਲਾਵਾ ਉਸਨੇ ਹਰਜਿੰਦਰ ਨੂੰ ਲੈ ਕੇ ਹੋਰ ਵੀ ਕਈ ਵੱਡੀਆਂ ਗੱਲਾਂ ਕਹੀਆਂ ਸਨ। ਉਸ ਵੀਡੀਓ ਤੋਂ ਬਾਅਦ ਲੋਕਾਂ ਨੇ ਨਾਰਾਜ਼ਗੀ ਦਿਖਾਈ ਤੇ ਉਸ ਦੀ ਵੀਡੀਓ ਹੇਠਾਂ ਕਮੈਂਟ ਕਰਕੇ ਉਸ ਨੂੰ ਖਰੀਆਂ ਸੁਣਾਈਆਂ ਅਤੇ ਕਈਆਂ ਨੇ ਅਪਸ਼ਬਦ ਵੀ ਵਰਤੇ। ਇਸ ਤੋਂ ਬਾਅਦ aamber dhaliwal ਅੱਜ ਮੁੜ ਲਾਈਵ ਆਈ ਅਤੇ ਉਸਨੇ ਆਪਣੀ ਸਫਾਈ ਦਿੰਦੇ ਹੋਏ ਕਿਹਾ ਕਿ ਲੋਕਾਂ ਨੇ ਉਸ ਦੀ ਗੱਲ ਨੂੰ ਗਲਤ ਤਰੀਕੇ ਨਾਲ ਸਮਝਿਆ ਵਾ, ਉਸ ਦਾ ਮਤਲਬ ਉਹ ਨਹੀਂ ਸੀ ਜੋ ਲੋਕਾਂ ਨੇ ਸਮਝ ਲਿਆ। ਤੁਸੀਂ ਵੀ ਇਹ ਵੀਡੀਓ ਦੇਖੋ ਕਿ ਉਸਨੇ ਹੋਰ ਕੀ ਕੁਝ ਕਿਹਾ ਅਤੇ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰੋ।
ਨਾ ਮੈਂ ਕਿਸੇ ਨੂੰ ਸਹੀ ਕਿਹਾ, ਨਾ ਮੈਂ ਕਿਸੇ ਨੂੰ ਗਲਤ ਕਿਹਾ। ਗੱਲ ਕੀਤੀ ਕੀ ਸੀਗੀ ਮੈਂ ਤੇ ਬਣ ਕੀ ਗਈ ਆ, ਤੇ ਕਮੈਂਟਸ ਕੀ ਹੋਣੇ ਚਾਹੀਦੇ ਸੀਗੇ ਤੇ ਕਰ ਕੀ ਰਹੇ ਹੋ ਤੁਸੀਂ। ਪਹਿਲੀ ਗੱਲ ਜਿਹੜੀ ਇਹ ਇੰਨੀ ਹਾਈਲਾਈਟ ਹੋਈ ਆ ਨਾ ਗੱਲ, ਫਲੋਰੀਡਾ ਵਾਲੇ ਭਾਈ ਦੀ ਗੱਲ ਜਿਹੜੀ ਹੋਈ ਆ, ਇਹ ਹੋਈ ਕਿਸ ਗੱਲੋਂ ਆ? ਕਿਹੜੀ ਕਿਹੜੀ ਕਮਿਊਨਿਟੀ ਨੇ ਹਾਈਲਾਈਟ ਇਹ ਗੱਲ ਕੀਤੀ ਆ? ਸਾਡਿਆਂ ਨੇ ਕੀਤੀ ਆ। ਸਾਡੇ ਟਰੱਕਾਂ ਵਾਲੇ ਵੀਰਾਂ ਨੇ ਇੰਨੀਆਂ ਸ਼ੇਅਰ ਕਰ ਕਰਕੇ ਕਰ ਕਰਕੇ ਵਾਇਰਲ ਕਰ ਕਰਕੇ ਇਹਦੀ ਇਹਦੀ ਸਟੋਰੀ ਵੀ ਹਾਂ ਵੀ ਇਹਨੇ ਸਾਡਾ ਕੰਮ ਖਰਾਬ ਕਰਤਾ ਆ, ਵੀ this and that, ਇੰਨੀ ਹਾਈਲਾਈਟ ਕਰਕੇ ਗਾਲਾਂ ਕੱਢ ਕੇ ਉਸ ਉਸ ਮੁੰਡੇ ਨੂੰ ਤੇ ਉਹਦੇ ਪੂਰੇ ਪਰਿਵਾਰ ਨੂੰ ਗਾਲਾਂ ਕੱਢ ਕੱਢ ਕੇ ਇੰਨਾ ਬਦਨਾਮ ਕਰਕੇ, ਹੁਣ ਜਦੋਂ ਉਹ ਜੇਲ੍ਹ 'ਚ ਚਲ ਗਿਆ ਤਾਂ ਹੁਣ ਸਾਰੇ ਸਿੰਪਥੀ ਲਈ ਉਹ ਭਾਲਦੇ ਆ ਉਹਦੇ ਲਈ ਵੀ ਹਾਂ ਵੀ ਕਿੰਨਾ ਮਾੜਾ ਹੋਇਆ। ਇਹੀ ਤਾਂ ਸਭ ਤੋਂ ਘਟੀਆ ਗੱਲ ਆ ਸਾਡੀ ਕਮਿਊਨਿਟੀ ਦੀ ਵੀ ਕਹਿੰਦੇ ਤਾਂ ਤੁਸੀਂ ਐਵੇਂ ਆ ਵੀ ਹਾਂ ਹਾਂ ਬਈ ਅਸੀਂ ਸਪੋਰਟ ਕਰਦੇ ਆ ਇੱਕ ਦੂਜੇ ਦੀ, ਥੱਲੇ ਲਾਉਣ ਨੂੰ ਇੱਕ ਮਿੰਟ ਨਹੀਂ ਲਾਉਂਦੇ ਤੁਸੀਂ ਕਿਸੇ ਨੂੰ। ਮੈਨੂੰ ਕਿਸੇ ਦਾ ਕਮੈਂਟ ਆਇਆ, ਕਹਿੰਦੇ ਵੀ ਹਾਂ ਬਈ ਜਿੱਥੇ ਸਾਡੀ ਪੰਜਾਬੀਆਂ ਦੀ ਗੱਲ ਹੋਈ ਆ ਵੀ ਗਲਤ ਹੋਵੇ ਸਹੀ ਹੋਵੇ, ਅਸੀਂ ਤਾਂ ਪੰਜਾਬੀਆਂ ਦਾ ਹੀ ਸਾਥ ਦੇਣਾ ਆ। ਜਦੋਂ ਗਲਤ ਹੁੰਦਾ ਆ ਉਦੋਂ ਤਾਂ ਤੁਸੀਂ ਭੱਜੇ ਨਿਕਲਦੇ ਆ, ਪਰ ਜਦੋਂ ਕੋਈ ਚੜ੍ਹਾਈ ਕਰਦਾ ਹੈ, ਕੋਈ ਤਰੱਕੀ ਕਰਦਾ, ਉਹਦੀਆਂ ਲੱਤਾਂ ਖਿੱਚ ਖਿੱਚ ਕੇ ਉਹਨੂੰ ਤੁਸੀਂ ਥੱਲੇ ਸੱਟਦੇ ਆ। ਬਾਕੀ ਗੱਲ ਜਿਹੜੀ ਵੀਡੀਓ ਮੈਂ ਪਾਈ ਆ, ਜੇ ਤੁਸੀਂ ਦੁਬਾਰਾ ਦੇਖੋਗੇ ਨਾ, ਥੋੜਾ ਜਿਹਾ ਆਪਣਾ ਦਿਮਾਗ ਖੋਲ ਕੇ, ਥੋੜਾ ਜਿਹਾ ਆਪਦੀ ਬੁੱਧੀ ਨੂੰ ਓਪਨ ਕਰਕੇ ਤੁਸੀਂ ਦੁਬਾਰਾ ਦੇਖਿਓ ਵੀਡੀਓ ਕਿ ਮੈਂ ਕਿਹਾ ਕੀ ਸੀ ਉਸ ਵੀਡੀਓ ਦੇ ਵਿੱਚ।
ਮੈਂ ਮੰਨਦੀ ਹਾਂ ਗਲਤੀ ਹੋਈ ਆ ਉਸ ਤੋਂ। Maybe he shouldn't be in jail for forty-five years for an honest mistake. But ਇਹ ਗਲਤੀ ਵੀ ਪ੍ਰੀਵੈਂਟੇਬਲ ਸੀਗੀ ਨਾ। ਇੰਸਟੈਡ ਆਫ ਵੀ ਉਹ ਮਿਡਲ ਦਾ ਰੋਡ ਯੂ ਟਰਨ ਕਰੇ। ਚਲੋ ਤੁਸੀਂ ਸਾਰੇ ਕਹਿੰਦੇ ਆ ਵੀ ਬਹੁਤ ਜਾਣੇ ਕਰਦੇ ਆ, ਪਰ ਜਾਨਾਂ ਤਾਂ ਨਹੀਂ ਗਈਆਂ ਨਾ। This was preventable. ਆ ਤਿੰਨ ਜਾਨਾਂ ਜਿਹੜੀਆਂ ਗਈਆਂ ਆ, ਪ੍ਰੀਵੈਂਟ ਹੋ ਸਕਦੀਆਂ ਸੀ ਜੇ ਉਹਨੇ ਪੰਜ ਦਸ ਮਿੰਟ ਐਕਸਟਰਾ ਲਾ ਕੇ ਦੂਸਰੇ ਐਗਜ਼ਿਟ ਤੋਂ ਗੱਡੀ ਟਰੱਕ ਕੱਢਿਆ ਹੁੰਦਾ, ਜਿੱਦਾਂ ਰੂਲਸ ਐਂਡ ਰੈਗੂਲੇਸ਼ਨਸ ਬਣੇ ਹੋਏ ਆ। ਐਗਜ਼ਾਮਪਲ ਇਦਾਂ ਦਾ ਬਣਨਾ ਸਾਡੀ community the, it's very sad to see. We're better than this. Our community is better than this. Example ਵਧੀਆ ਬਣਾਓ ਆਪਣਾ। ਇੰਨੇ ਪੈਸੇ ਲਾ ਕੇ ਮਾਂ-ਬਾਪ ਇੰਡੀਆ ਜ਼ਮੀਨਾਂ ਵੇਚ ਕੇ ਤੁਹਾਨੂੰ ਇੱਥੇ ਭੇਜਦੇ ਆ ਬਾਹਰ, ਹਨਾ? ਉਸ ਚੀਜ਼ ਦੀ ਕਦਰ ਕਰੋ। ਇਹ ਇੰਡੀਆ ਨਹੀਂ ਆ, ਇਹ ਹੋਰ ਕੰਟਰੀ ਨਹੀਂ ਆ। ਅਮਰੀਕਾ ਲੋਕ ਕਿਉਂ ਭੱਜਦੇ ਆ ਇੱਥੇ ਆਉਣ ਨੂੰ? To make a better life, ਪੈਸੇ ਕਮਾਉਣ ਨੂੰ, ਵੀ ਘਰੇ ਭੇਜ ਸਕਣ ਪੈਸੇ, ਵੀ ਵਧੀਆ ਲਾਈਫ ਥੋੜੀ ਬਣ ਜਾਵੇ। ਜਿਹੜੀ ਕੰਟਰੀ 'ਚ ਰਹਿੰਦੇ ਆ, ਉਹਨੂੰ ਰਿਸਪੈਕਟ ਕਰੋ। ਆਈ ਅੰਡਰਸਟੈਂਡ ਆ ਜਿਹੜਾ ਜ਼ਮਾਨਾ ਚੱਲ ਰਿਹਾ ਆ, ਸਪੈਸ਼ਲੀ ਆ ਟਾਈਮ, ਕਈ ਲੋਕ ਇਦਾਂ ਦੇ ਬਹੁਤ ਪੋਲੀਟੀਕਲੀ ਮੋਟੀਵੇਟਿਡ ਆ, which makes things even worse for us right now. ਮੈਂ ਪਟੀਸ਼ਨ ਸਾਈਨ ਕੀਤੀ ਹੈ ਉਹਦੇ ਲਈ। ਮੈਂ ਮੰਨਦੀ ਹਾਂ ਬਹੁਤ ਵੱਡੀ ਗਲਤੀ ਹੋਈ ਹੈ ਉਹ ਤੋਂ, ਗਲਤੀ ਸੀ, ਐਕਸੀਡੈਂਟ ਸੀ। ਜਿਹੜੀ ਮੈਂ ਲਾਸਟ ਵੀਡੀਓ ਬਣਾਈ ਆ, ਉਹ ਸਿਰਫ ਇੱਕ ਹੋਰ ਪੱਖ ਵੀ ਲੋਕ ਸੋਚਣ, ਥੋੜਾ ਜਿਹਾ ਸੋਚਣ ਵੀ ਅਸੀਂ ਇਸ ਟਾਈਮ ਤੇ ਕਿੰਨੇ ਦੂਸਰਿਆਂ ਨੂੰ ਰੇਸਿਸਟ ਕਹਿੰਦੇ ਆ, ਬਟ I think ਸਾਡੀ ਕਮਿਊਨਿਟੀ ਸੱਚੀ ਸਭ ਤੋਂ ਵੱਡੀ ਰੇਸਿਸਟ ਕਮਿਊਨਿਟੀ ਆ। Like Jus Reign used to make videos back in the day, like, you know, ten years ago, like of the parents saying, "ਕਾਲਿਆਂ ਤੋਂ ਦੂਰ ਰਹੀਂ." It's true. A lot of kids grew up like people, like their parents embedded into their brains, ਕਾਲਿਆਂ ਤੋਂ ਦੂਰ ਰਹਿਣਾ, ਗੋਰੇ ਫਰੈਂਡ ਨਹੀਂ ਬਣਾਉਣੇ, ਇਦਾਂ ਨਹੀਂ। ਅਸੀਂ ਬਹੁਤ ਜ਼ਿਆਦਾ ਰੇਸਿਸਟ ਹਾਂ। ਸੋ ਅਸੀਂ ਹੋਰਾਂ ਨੂੰ ਚਾਹੁੰਦੇ ਆ ਵੀ ਹੋਰ ਸਾਡੇ ਵੱਲ ਚੇਂਜ ਹੋਣ। ਪਹਿਲਾਂ ਅਸੀਂ ਖੁਦ ਆਪਣੇ ਆਪ ਨੂੰ ਚੇਂਜ ਕਰੀਏ, ਫਿਰ ਹੀ ਆਪਾਂ ਕਿਸੇ ਹੋਰ ਤੋਂ ਐਕਸਪੈਕਟ ਕਰ ਸਕਦੇ ਹਾਂ ਵੀ ਕੋਈ ਹੋਰ ਚੇਂਜ ਹੋਊਗਾ। ਬਸ ਇੰਨੀ ਕੁ ਗੱਲ ਸੀ। ਇੱਕ ਸਿਰਫ ਇੱਕ ਪਰਸਪੈਕਟਿਵ ਮੈਂ ਅੱਗੇ ਲਿਆਇਆ ਸੀਗਾ ਵੀ ਲੋਕ ਬੈਠ ਕੇ ਵਿਚਾਰ ਕਰਨ, ਸੋਚਣ। ਮੇਬੀ ਮੇਰਾ ਮੈਸੇਜ ਇੰਨਾ ਕਲੀਅਰ ਨਹੀਂ ਆਇਆ ਬਾਹਰ, maybe, I don't know why, but ਇਹ ਵਧੀਆ ਡਿਸਕਸ਼ਨਸ ਆ। ਇਹ ਰਿਸਪੈਕਟ ਨਾਲ ਵੀ ਹੋ ਸਕਦੇ ਆ ਡਿਸਕਸ਼ਨਸ। ਜ਼ਰੂਰੀ ਨਹੀਂ ਜੇ ਤੁਸੀਂ ਕਿਸੇ ਨਾਲ ਡਿਸਐਗਰੀ ਕਰਦੇ ਆ ਤਾਂ ਉਹਨਾਂ ਦਾ ਪਾਸਟ ਉਹਨਾਂ ਦੇ ਮੂੰਹ ਤੇ ਸਿੱਟੋ, ਤਾਂ ਉਹਨਾਂ ਨੂੰ ਇੰਨੀਆਂ ਗੰਦੀਆਂ ਗੰਦੀਆਂ ਗੱਲਾਂ ਕਹੋ ਕਮੈਂਟਸ ਦੇ ਵਿੱਚ। ਠੀਕ ਹੈ, ਮੈਂ ਤਾਂ ਯੂਜ਼ ਟੂ ਹੋਈ ਹਾਂ, ਮੈਨੂੰ ਹੁਣ ਫਰਕ ਨਹੀਂ ਪੈਂਦਾ, ਬਟ ਇਸ ਚੀਜ਼ਾਂ ਤੇ ਆਪਾਂ ਡਿਸਕਸ਼ਨ ਕਰ ਸਕਦੇ ਆ, ਡਿਸਐਗਰੀਮੈਂਟਸ ਹੋ ਸਕਦੇ ਆ।
ਆਪਣੇ ਘਰਾਂ ਦੇ ਵਿੱਚ ਅਨਕੰਫਰਟੇਬਲ ਕਨਵਰਸੇਸ਼ਨਸ ਕਰਿਆ ਕਰੋ। ਆਪਦੇ ਮਮ ਡੈਡ ਨੂੰ ਬਿਠਾ ਕੇ have uncomfortable conversations. Talk about racial issues, talk about sexism, talk about ageism. ਇਹ ਜ਼ਰੂਰੀਆਂ ਗੱਲਾਂ ਆ, ਇਹ ਹੋਣੀਆਂ ਚਾਹੀਦੀਆਂ, ਹਰ ਘਰ 'ਚ ਹੋਣੀ ਚਾਹੀਦੀ ਹੈ ਗੱਲ। ਸਾਡੀ ਗਰੋਥ ਇਦਾਂ ਹੀ ਹੋਊਗੀ। ਸਾਡੇ ਗਾਂਹ ਜਿਹੜੀਆਂ ਪੀੜ੍ਹੀਆਂ ਆਉਣੀਆਂ ਆ, ਜਨਰੇਸ਼ਨਸ ਆਉਣੀਆਂ ਆ, ਥੋੜਾ ਜਿਹਾ ਨਾ ਚੇਂਜ ਲਿਆਓ। ਪਹਿਲਾਂ ਆਪਦੇ ਆਪ ਨੂੰ ਚੇਂਜ ਕਰੋ, ਫਿਰ ਹੀ ਤੁਸੀਂ ਹੋਰਾਂ ਨੂੰ ਐਕਸਪੈਕਟ ਕਰ ਸਕਦੇ ਆ ਵੀ ਉਹ ਚੇਂਜ ਹੋਣਗੇ। ਬਾਕੀ ਭੁੱਲ ਚੁੱਕ ਮਾਫ। ਨਾ ਮੈਂ ਕਿਸੇ ਦਾ ਦਿਲ ਦੁਖਾਉਣਾ ਸੀਗਾ, ਇਹ ਮੇਰਾ ਮਕਸਦ ਨਹੀਂ ਸੀਗਾ। ਮੈਂ ਸਿਰਫ ਇੱਕ ਨਵਾਂ ਪਰਸਪੈਕਟਿਵ ਲਿਆਇਆ ਸੀਗਾ ਵੀ ਜੇ ਉਹ ਤਿੰਨ ਜਿਹੜੇ ਮਰੇ ਆ ਪੰਜਾਬੀ ਹੁੰਦੇ ਤਾਂ ਗੱਲ ਕੀ ਹੋਣੀ ਸੀਗੀ। ਸਿਰਫ it was supposed to be just a conversation starter, that's all. ਰੱਬ ਰਾਖਾ।